ਕਰੋੜਾਂ ਦੀ ਸੰਪਤੀ ਦੀ ਮਾਲਕਣ ਹੈ Vinesh Phogat. Luxury ਕਾਰਾਂ ਦੀ ਹੈ ਸ਼ੌਕੀਨ, ਮੈਦਾਨ ਤੋਂ ਬਾਹਰ ਵੀ ਪਾਉਂਦੀ ਹੈ ਪੂਰੀ ਧਾਕੜ। Vinesh Phogat ਜੋ ਕੁਸ਼ਤੀ ਵਿੱਚ ਆਪਣੇ ਦਮਖਮ ਲਈ ਜਾਣੀ ਜਾਂਦੀ ਹੈ, ਉਹ ਧਾਕੜ ਕੁੜੀ ਜੋ ਮੈਦਾਨ ਤੋਂ ਬਾਹਰ ਰਹੀ ਤਾਂ ਸੁਰਖੀਆਂ ਬਣ ਗਈਆਂ ਅਤੇ ਮੈਦਾਨ ਵਿੱਚ ਵਾਪਸੀ ਕੀਤੀ ਤਾਂ ਸਾਰਿਆਂ ਦੀ ਹਰਮਨ ਪਿਆਰੀ ਬਣ ਗਈ। ਪੈਰਿਸ ਓਲੰਪਿਕ ਵਿੱਚ ਵਿਨੇਸ਼ ਚਾਹੇ ਮੈਡਲ ਨਹੀਂ ਜਿੱਤ ਸਕੀ, ਪਰ ਉਸ ਦਾ ਜਾਦੂ ਲੋਕਾਂ ਦੇ ਸਿਰ ਤੇ ਚੜ੍ਹ ਕੇ ਐਸਾ ਬੋਲਿਆ ਕਿ ਲੋਕ ਉਸ ਦੇ ਮੁਰੀਦ ਬਣ ਗਏ। ਜਿਸ ਧਾਕੜ ਅੰਦਾਜ਼ ਨਾਲ ਓਲੰਪਿਕ ਵਿੱਚ ਉਸਨੇ ਇੱਕ ਤੋਂ ਬਾਅਦ ਇੱਕ ਵੱਡੇ ਵੱਡੇ ਖਿਡਾਰੀਆਂ ਨੂੰ ਚਿੱਤ ਕੀਤਾ, ਉਸਨੇ ਉਸਦੇ ਨਾਂ ਦਾ ਡੰਕਾ ਹਰ ਪਾਸੇ ਵਜਾ ਦਿੱਤਾ। ਮੈਡਲ ਨਾ ਜਿੱਤਣ ਦੇ ਬਾਵਜੂਦ ਵਿਨੇਸ਼ ਦੇ ਉੱਤੇ ਇਨਾਮਾਂ ਦੀ ਵਰਖਾ ਹੋ ਗਈ। ਵਿਨੇਸ਼ ਹੁਣ ਹਰਿਆਣਾ ਦੇ ਜੁਲਾਨਾ ਤੋਂ ਚੋਣ ਮੈਦਾਨ ਵਿੱਚ ਉਤਰੀ ਹੈ। ਬੁੱਧਵਾਰ ਨੂੰ ਉਸਨੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ, ਜਿਸ ਦੇ ਨਾਲ ਦਾਖਲ ਉਸਦੇ ਹਲਫਨਾਮੇ ਮੁਤਾਬਕ ਹਰਿਆਣਾ ਦੀ ਇਹ ਧਾਕੜ ਛੋਰੀ ਕਰੋੜਾਂ ਦੀ ਮਾਲਕਣ ਹੈ। ਇਸ ਵਿੱਚ ਜਾਣ ਲੈਂਦੇ ਆ ਕਿ ਆਖਿਰ ਵਿਨੇਸ਼ ਦੀ ਸੰਪਤੀ ਕਿੰਨੀ ਹੈ। ਨਾਮਜ਼ਦਗੀ ਪੱਤਰ ਦੇ ਨਾਲ ਦਿੱਤੇ ਗਏ ਚੋਣ ਹਲਫਨਾਮੇ ਦੇ ਮੁਤਾਬਕ ਸਾਬਕਾ ਭਾਰਤੀ ਪਹਿਲਵਾਨ ਅਤੇ ਵਰਤਮਾਨ ਦੇ ਵਿੱਚ ਕਾਂਗਰਸ ਉਮੀਦਵਾਰ Vinesh Phogat ਦੀ ਕੁੱਲ ਸਾਲਾਨਾ ਆਮਦਨ ਸਾਲ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ ਦੇ ਲਈ ਤੇਰਾਂ ਲੱਖ ਪਚਾਸੀ ਹਜ਼ਾਰ ਇੱਕ ਸੌ ਬਵੰਜਾ ਰੁਪਏ ਹੈ। ਉੱਥੇ ਹੀ ਜੇਕਰ ਉਸਦੇ ਪਤੀ ਸੋਮਵੀਰ ਰਾਠੀ ਦੀ ਸਾਲਾਨਾ ਇਨਕਮ ਦੀ ਗੱਲ ਕਰੀਏ ਤਾਂ ਉਸਦੀ ਸਾਲਾਨਾ ਆਮਦਨ ਤਿੰਨ ਲੱਖ ਚੁਤਾਲੀ ਹਜ਼ਾਰ ਦੋ ਸੌ ਵੀਹ ਰੁਪਏ ਹੈ। ਵਿਨੇਸ਼ ਪਰਿਵਾਰ ਦੇ ਕੋਲ ਕੁੱਲ ਕੈਸ਼ ਦੋ ਲੱਖ ਦਸ ਹਜ਼ਾਰ ਰੁਪਏ ਹੈ। ਇਸ ਤੋਂ ਇਲਾਵਾ ਵਿਨੇਸ਼ ਦਾ Axis bank, S B I, I C I C I bank ਦੇ ਵਿੱਚ ਵੀ ਅਕਾਊਂਟ ਹੈ, ਜਿਸ ਵਿੱਚ ਤਕਰੀਬਨ ਚਾਲੀ ਲੱਖ ਰੁਪਏ ਡਿਪੋਜ਼ਿਟ ਨੇ। ਵਿਨੇਸ਼ ਦੇ ਪਤੀ ਦੇ ਕੋਲ ਦੋ ਬੈਂਕ ਅਕਾਊਂਟ ਹਨ ਅਤੇ ਇੱਕ ਬੈਂਕ ਅਕਾਊਂਟ ਦੇ ਵਿੱਚ ਅੜਤਾਲੀ ਹਜ਼ਾਰ ਰੁਪਏ ਦੀ ਐਫ ਡੀ ਹੈ। ਇਸ ਤੋਂ ਇਲਾਵਾ ਸ਼ੇਅਰ ਬਾਜ਼ਾਰ ਦੇ ਵਿੱਚ ਵੀ ਇਹਨਾਂ ਦੋਹਾਂ ਪਤੀ ਪਤਨੀ ਨੇ ਪੈਸਾ ਲਗਾਇਆ। ਜੇਕਰ Vinesh Phogat ਦੀ ਗੱਲ ਕਰੀਏ ਤਾਂ ਸ਼ੇਅਰ ਬਾਜ਼ਾਰ ਵਿੱਚ ਵਿਨੇਸ਼ ਨੇ ਨਿਵੇਸ਼ ਨਹੀਂ ਕੀਤਾ, ਪਰ ਉਸਦੇ ਪਤੀ ਨੇ ਸ਼ੇਅਰ ਬਾਜ਼ਾਰ ਦੇ ਵਿੱਚ ਕਈ ਕੰਪਨੀਆਂ ਦੇ ਵਿੱਚ ਨਿਵੇਸ਼ ਕੀਤਾ ਹੈ। ਵਿਨੇਸ਼ ਦੇ ਪਤੀ ਸੋਮਵੀਰ ਰਾਠੀ ਨੇ ਕੁੱਲ ਛੇ ਕੰਪਨੀਆਂ ਦੇ ਵਿੱਚ ਉੱਨੀ ਲੱਖ ਸੱਤ ਹਜ਼ਾਰ ਰੁਪਏ ਤੋਂ ਜ਼ਿਆਦਾ ਦਾ ਨਿਵੇਸ਼ ਕੀਤਾ ਹੋਇਆ ਹੈ। Vinesh Phogat ਨੇ ਡੇਢ ਲੱਖ ਪ੍ਰੀਮੀਅਮ ਦਾ ਇੰਸ਼ੋਰੈਂਸ ਵੀ ਕਰਾਇਆ ਹੋਇਆ ਹੈ। ਇਸ ਤੋਂ ਇਲਾਵਾ ਉਸਦੇ ਪਤੀ ਦੇ ਕੋਲ ਚੌਦਾਂ ਲੱਖ ਉਨਾਹਠ ਹਜ਼ਾਰ ਦੀ ਪ੍ਰੀਮੀਅਮ ਵੈਲਿਊ ਵਾਲੀ ਪਾਲਿਸੀ ਹੈ। ਕਾਰਾਂ ਦੀ ਗੱਲ ਕਰੀਏ ਤਾਂ Vinesh Phogat Luxury ਕਾਰਾਂ ਦੀ ਸ਼ੌਕੀਨ ਦੱਸੀ ਜਾਂਦੀ ਹੈ। ਉਸਦੇ ਕੋਲ ਚਾਰ Luxury ਗੱਡੀਆਂ ਹਨ ਅਤੇ ਉਸਦੇ ਪਤੀ ਦੇ ਕੋਲ ਵੀ ਇੱਕ Luxury ਕਾਰ ਹੈ। ਚੋਣ ਹਲਫਨਾਮੇ ਦੇ ਮੁਤਾਬਕ ਇਹਨਾਂ Luxury ਗੱਡੀਆਂ ਦੀ ਕੀਮਤ ਇੱਕ ਕਰੋੜ ਤੇਈ ਲੱਖ ਰੁਪਏ ਹੈ। Vinesh Phogat ਦੇ ਕਾਰ ਕਲੈਕਸ਼ਨ ਦੀ ਗੱਲ ਕਰੀਏ ਤਾਂ ਉਸਦੇ ਕੋਲ ਵੋਲਵੋ ਐਕਸ ਸੀ ਸੱਠ, ਜਿਸ ਦੀ ਕੀਮਤ ਪੈਂਤੀ ਲੱਖ ਰੁਪਏ ਹੈ, ਹੁੰਡਈ ਕਰੇਟਾ ਜਿਸ ਦੀ ਕੀਮਤ ਬਾਰਾਂ ਲੱਖ ਰੁਪਏ ਹੈ, ਟੋਇਟਾ ਇਨੋਵਾ ਜਿਸ ਦੀ ਕੀਮਤ ਸਤਾਰਾਂ ਲੱਖ ਰੁਪਏ ਹੈ।
ਇਸ ਤੋਂ ਇਲਾਵਾ T V S Jupiter bike ਹੈ, ਜਿਸ ਦੀ ਕੀਮਤ ਚਾਲੀ ਹਜ਼ਾਰ ਦੋ ਸੌ ਵੀਹ ਰੁਪਏ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ ਉਸਦੇ ਪਤੀ ਦੇ ਕੋਲ ਮਹਿੰਦਰਾ ਸਕਾਰਪੀਓ ਐਨ ਹੈ, ਜਿਸ ਦੀ ਕੀਮਤ ਉੱਨੀ ਦਸ਼ਮਲਵ ਸਤਵੰਜਾ ਲੱਖ ਰੁਪਏ ਹੈ। ਚੱਲ ਅਤੇ ਅਚਲ ਸੰਪਤੀ ਦੀ ਗੱਲ ਕਰੀਏ ਤਾਂ ਵਿਨੇਸ਼ ਦੀ ਕੁੱਲ ਚੱਲ ਸੰਪਤੀ ਇੱਕ ਦਸ਼ਮਲਵ ਦਸ ਕਰੋੜ ਰੁਪਏ ਹੈ, ਜਦੋਂ ਕਿ ਅਚਲ ਸੰਪਤੀ ਦੀ ਗੱਲ ਕਰੀਏ ਤਾਂ ਉਸ ਦੇ ਕੋਲ ਇੱਕ ਕਰੋੜ ਪਚਾਸੀ ਲੱਖ ਰੁਪਏ ਦੀ ਅਚਲ ਸੰਪਤੀ ਹੈ। ਉੱਥੇ ਹੀ ਉਸ ਦੇ ਪਤੀ ਦੇ ਕੋਲ ਕੁੱਲ ਚੱਲ ਅਤੇ ਅਚਲ ਸੰਪਤੀ ਸਤਵੰਜਾ ਲੱਖ ਪੈਂਤੀ ਹਜ਼ਾਰ ਰੁਪਏ ਹੈ। ਇਕੱਤੀ ਦਸੰਬਰ ਦੋ ਹਜ਼ਾਰ ਉੱਨੀ ਨੂੰ Vinesh Phogat ਨੇ ਇੱਕ ਕਰੋੜ ਪਚਾਸੀ ਲੱਖ ਦੀ ਪ੍ਰਾਪਰਟੀ ਖਰੀਦੀ ਸੀ, ਜਿਸ ਦੀ ਮਾਰਕੀਟ ਵੈਲਿਊ ਹੁਣ ਦੋ ਕਰੋੜ ਰੁਪਏ ਦੱਸੀ ਜਾ ਰਹੀ ਹੈ। ਜਾਣੀ ਕਿ ਵਿਨੇਸ਼ ਦੋ ਕਰੋੜ ਰੁਪਏ ਦੇ Luxury ਘਰ ਦੇ ਵਿੱਚ ਰਹਿੰਦੀ ਹੈ। Vinesh Phogat ਦੇ ਨਾਮ ਦੇ ਉੱਤੇ ਤੇਰਾਂ ਲੱਖ ਇਕਾਹਠ ਹਜ਼ਾਰ ਰੁਪਏ ਦਾ ਕਾਰ ਲੋਨ ਹੈ, ਜਦੋਂ ਕਿ ਉਸਦੇ ਪਤੀ ਦੇ ਉੱਪਰ ਉੱਨੀ ਲੱਖ ਬੱਤੀ ਹਜ਼ਾਰ ਰੁਪਏ ਦੀ ਦੇਣਦਾਰੀ ਹੈ। ਉੱਥੇ ਜੇਕਰ ਗੋਲਡ ਦੀ ਗੱਲ ਕਰੀਏ ਤਾਂ ਵਿਨੇਸ਼ ਦੇ ਕੋਲ ਪੈਂਤੀ ਗ੍ਰਾਮ ਸੋਨਾ ਹੈ ਅਤੇ ਪੰਜਾਹ ਗ੍ਰਾਮ ਸਿਲਵਰ ਹੈ। ਇਸ ਤੋਂ ਇਲਾਵਾ ਉਸਦੇ ਪਤੀ ਦੇ ਕੋਲ ਅਠਾਈ ਗ੍ਰਾਮ ਸੋਨਾ ਅਤੇ ਸੌ ਗ੍ਰਾਮ ਸਿਲਵਰ ਹੈ। ਤਾਂ ਫਿਲਹਾਲ ਇਹ ਸੀ Vinesh Phogat ਦੀ ਸੰਪਤੀ ਦਾ ਪੂਰਾ ਬਿਊਰਾ, ਜੋ ਉਸ ਦੇ ਚੋਣ ਹਲਫਨਾਮੇ ਦੇ ਨਾਲ ਦਿੱਤਾ ਗਿਆ ਹੈ। ਤੁਹਾਨੂੰ ਸਾਡੀ ਅੱਜ ਦੀ ਰਿਪੋਰਟ ਕਿਹੋ ਜਿਹੀ ਲੱਗੀ, ਸਾਨੂੰ ਦੱਸਣਾ ਨਾ ਭੁੱਲਣਾ। ਦੇਖਦੇ ਰਹੋ Jagbani ਟੀਵੀ।